ਚੰਡੀਗੜ੍ਹ 에어ਪੋਰਟ ਤੇ ਪੰਜਾਬ ਦੀ ਧੀ ਸੀਆਈਐਸਐਫ ਦੀ ਸਟਾਫ ਪੰਜਾਬ ਦੀ ਧੀ ਨੇ ਕੰਗਣਾ ਰਣੌਦ ਦੇ ਥੱਪੜ ਧਰ ਦਿੱਤਾ ਥੱਪੜ ਕਿਸ ਗੱਲੋਂ ਧਰ ਦਿੱਤਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ ਕਿ ਕਿਸਾਨੀ ਬੀਬੀਆਂ ਕਿਸਾਨੀ ਧਰਨੇ ਵੇਲੇ ਜਦੋਂ ਕਿਸਾਨਾਂ ਦੇ ਹੱਕ ਦੇ ਵਿੱਚ ਜਾਂਦੀਆਂ ਸਨ ਤਾਂ ਉਸ ਵੇਲੇ ਕੰਗਣਾ ਰਣੌਦ ਨੇ ਕਿਹਾ ਸੀ ਕਿ ਇਹ 100-100 ਰੁਪਏ ਦੀ ਦਿਹਾੜੀ ਤੇ ਆਉਂਦੀਆਂ ਨੇ ਤਾਂ ਇਸ ਦਾ ਬਦਲਾ ਲੈਣ ਲਈ ਪੰਜਾਬ ਦੀ ਧੀ ਨੇ ਕੰਗਣਾ ਰੌਦੇ ਥੱਪੜ ਧਰ ਦਿੱਤੇ ਪੰਜੰਡੀਗੜ ਏਅਰਪੋਰਟ ਤੇ ਤੁਹਾਨੂੰ ਦੱਸ ਦਈਏ ਸੋਸ਼ਲ ਮੀਡੀਆ ਤੇ ਇਹ ਕਿਹਾ ਜਾ ਰਿਹਾ ਹੈ ਕਿ ਜੋ ਬੀਬੀਆਂ ਸਨ ਉਸ ਵੇਲੇ ਉਹਨਾਂ ਦੇ ਵਿੱਚ ਇਸ ਕੁੜੀ ਦੀ ਵੀ ਇਸ ਧੀ ਦੀ ਵੀ ਮਾਂ ਸੀ ਤਾਂ ਇਸ ਕਰਕੇ ਇਸਨੇ ਥੱਪੜ ਮਾਰਿਆ ਤੇ ਦੂਜੇ ਪਾਸੇ ਇਹ ਵੀ ਬੋਲਿਆ ਜਾ ਰਿਹਾ ਹੈ ਕਿ ਕੋਈ ਕਾਗਜ਼ੀ ਕਾਰਵਾਈ ਕਾਰਨ ਜਦੋਂ ਕੰਗਣਾ ਰੌਦੇ ਨੇ ਨਹੀਂ ਦਿਖਾਇਆ ਤਾਂ ਹੀ ਮਾਰਿਆ ਗਿਆ ਥੱਪੜ

आ वो सिक्योरिटी चेक के साथ में हुआ वहाँ पे मैं सिक्योरिटी चेक करके जैसे ही निकली तो दूसरे कैबिन में जो महिला थी जो सुरक्षा कर्मचारी थी सी की उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियाँ देने लगी और जब मैंने उनको पूछा कि उन्होंने ऐसा क्यों किया तो उन्होंने कहा कि वो फार्मर्स प्रोटेस्ट को, को जो है वो सपोर्ट करती हैं और आई एम सेफ बट माई कंसर्न इज़ कि जो आतंकवाद और उग्रवाद पंजाब में बढ़ रहा है हाउ डू वी हैंडल दैट थैंक यू